ਸਾਵਧਾਨ, ਕਿਤੇ ਤੁਸੀਂ ਵੀ ਤਾਂ ਨਹੀਂ ਖਾ ਰਹੇ ਚਾਇਨੀ ਲਸਣ? ਬਾਜ਼ਾਰਾਂ 'ਚ ਆ ਗਿਆ ਚਾਇਨੀ ਲਸਣ, ਨੇਪਾਲ ਦੇ ਰਾਹੀਂ ਹੋ ਰਹੀ ਹੈ ਸਪਲਾਈ। ਭਾਰਤ 'ਚ ਲੱਗ ਚੁੱਕਿਆ ਚਾਇਨੀ ਲਸਣ ਤੇ ਬੈਨ, ਹਾਨੀਕਾਰਕ ਪਦਾਰਥਾਂ ਦੇ ਨਾਲ ਕੀਤਾ ਗਿਆ ਤਿਆਰ। ਅਸਲੀ ਤੇ ਨਕਲੀ ਦੀ ਪਹਿਚਾਣ ਕਰਨਾ ਅਤੀ ਜ਼ਰੂਰੀ। ਭਾਰਤ ਦੇ ਵਿੱਚ ਇਸ ਸਮੇਂ ਚਾਇਨੀ ਲਸਣ ਦੀ ਐਂਟਰੀ ਹੋ ਚੁੱਕੀ ਹੈ ਤੇ ਇਸ ਲਸਣ ਦੀ ਜਿਹੜੀ ਐਂਟਰੀ ਹੋ ਰਹੀ ਹੈ, ਉਹ ਹੋ ਰਹੀ ਹੈ ਨੇਪਾਲ ਦੇ ਰਾਹੀਂ। ਨੇਪਾਲ ਦੇ ਰਾਹੀਂ ਭਾਰਤ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਇਹ ਚਾਇਨੀ ਲਸਣ ਸਪਲਾਈ ਕੀਤਾ ਜਾ ਰਿਹਾ ਤੇ ਜੇਕਰ ਇਸ ਲਸਣ ਦੀ ਗੱਲ ਕੀਤੀ ਜਾਵੇ ਤਾਂ ਇਹ ਬਹੁਤ ਹੀ ਜ਼ਿਆਦਾ ਹਾਨੀਕਾਰਕ ਲਸਣ ਹੈ। ਹਾਲਾਂਕਿ ਅਸਲੀ ਤੇ ਨਕਲੀ ਦੀ ਪਹਿਚਾਣ ਕਰਨਾ ਬਹੁਤ ਔਖਾ ਹੈ, ਕਿਉਂਕਿ ਦੋਨਾਂ ਦਾ ਸਵਾਦ ਇੱਕੋ ਜਿਹਾ ਹੈ। ਤੇ ਜੇ ਗੱਲ ਕੀਤੀ ਜਾਵੇ ਇਸ ਚਾਇਨੀ ਲਸਣ ਦੀ ਤਾਂ ਇਹ ਮੈਟਲ ਵਰਗੇ ਪਦਾਰਥਾਂ ਦੇ ਰਾਹੀਂ ਤਿਆਰ ਕੀਤਾ ਜਾ ਰਿਹਾ, ਜਿਸ ਦੇ ਨਾਲ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਹੁੰਦੀਆਂ ਨੇ। ਹਾਲਾਂਕਿ ਇਹ ਸਭ ਨੂੰ ਲੈ ਕੇ ਭਾਰਤ ਦੇ ਵਿੱਚ ਬੈਨ ਲੱਗ ਚੁੱਕਿਆ, ਪਰ ਨੇਪਾਲ ਦੇ ਰਾਹੀਂ ਇਸ ਦੀ ਵੱਡੀ ਤਾਦਾਦ ਦੇ ਵਿੱਚ ਸਪਲਾਈ ਹੋ ਰਹੀ ਹੈ ਤੇ ਮੰਡੀਆਂ ਦੇ ਵਿੱਚ ਇਹ ਚਾਇਨੀ ਲਸਣ ਆਮ ਦੀ ਤਰ੍ਹਾਂ ਵਿਕ ਰਿਹਾ। ਹਾਲਾਂਕਿ ਅਸਲੀ ਤੇ ਨਕਲੀ ਦੀ ਪਹਿਚਾਣ ਕਰਨਾ ਵੀ ਕਾਫੀ ਔਖਾ ਹੈ, ਕਿਉਂਕਿ ਦੋਨਾਂ ਦਾ ਜੇ ਸਵਾਦ ਵੇਖਿਆ ਜਾਵੇ ਤਾਂ ਇੱਕੋ ਜਿਹਾ ਹੈ, ਪਰ ਇਸ ਦੀ ਪਹਿਚਾਣ ਕਰਨਾ ਬਹੁਤ ਜ਼ਰੂਰੀ ਹੈ ਤੇ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਤੇ ਜੇ ਗੱਲ ਕੀਤੀ ਜਾਵੇ ਇਸ ਦੇ ਪਹਿਚਾਣ ਦੀ ਤਾਂ ਇਹ ਵੇਖਣ ਦੇ ਵਿੱਚ ਮੋਟਾ ਹੁੰਦਾ ਤੇ ਜੇ ਇਸ ਸਵਾਦ ਦੀ ਗੱਲ ਕੀਤੀ ਜਾਵੇ ਤਾਂ ਸਵਾਦ ਦੇ ਵਿੱਚ ਇਸ ਨੂੰ ਪਛਾਣਨਾ ਥੋੜਾ ਔਖਾ ਹੈ। ਹਾਲਾਂਕਿ ਜਦੋਂ ਇਸ ਨੂੰ ਤੋੜਿਆ ਜਾਂਦਾ ਹੈ ਤੇ ਛਿੱਲਿਆ ਜਾਂਦਾ ਹੈ ਤਾਂ ਇਹ ਆਸਾਨੀ ਦੇ ਨਾਲ ਛਿੱਲਿਆ ਜਾਂਦਾ ਹੈ ਤੇ ਹੱਥਾਂ ਦੇ ਉੱਤੇ ਵੀ ਇਸ ਦੀ ਚਿਕਨਾਹਟ ਨਹੀਂ ਲੱਗਦੀ। ਹਾਲਾਂਕਿ ਜਿਹੜਾ ਅਸਲੀ ਲਸਣ ਹੁੰਦਾ ਹੈ, ਉਸ ਨੂੰ ਛਿੱਲਣ ਦੇ ਉੱਤੇ ਹੱਥਾਂ ਦੇ ਉੱਤੇ ਚਿਕਨਾਹਟ ਜ਼ਰੂਰ ਲੱਗਦੀ ਹੈ ਤੇ ਉਸ ਦਾ ਜਿਹੜਾ ਸਵਾਦ ਹੈ ਉਹ ਥੋੜਾ ਕੁੜੱਤਣ ਵਾਲਾ ਜ਼ਰੂਰ ਹੁੰਦਾ, ਪਰ ਦੋਨਾਂ ਦਾ ਜੇ ਟੇਸਟ ਕਰੋਗੇ ਤਾਂ ਬਹੁਤਾ ਫਰਕ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਇਸ ਲਸਣ ਦੀ ਸਭ ਤੋਂ ਵੱਡੀ ਜਿਹੜੀ ਪਹਿਚਾਣ ਉਹ ਵੀ ਵੇਖਣ ਨੂੰ ਹੈ ਕਿ ਜਦੋਂ ਇਸ ਨੂੰ ਹੇਠਲੇ ਪੱਧਰ ਤੇ ਵੇਖਿਆ ਜਾਂਦਾ ਹੈ, ਭਾਵ ਉਲਟਾ ਕੇ ਵੇਖਿਆ ਜਾਂਦਾ ਹੈ, ਤਾਂ ਇਸ ਦੀ ਜਿਹੜੀ ਹੇਠ ਦੀ ਤਾਦਾਦ ਹੈ ਉਹ ਵੀ ਵੱਡੀ ਹੁੰਦੀ ਹੈ ਤੇ ਇਹ ਵੇਖਣ ਦੇ ਵਿੱਚ ਆਮ ਲਸਣ ਨਾਲੋਂ ਕਾਫੀ ਜ਼ਿਆਦਾ ਮੋਟਾ। ਤੇ ਸਾਨੂੰ ਇਸ ਗੱਲ ਦੇ ਉੱਤੇ ਕਾਫੀ ਜ਼ਿਆਦਾ ਸੁਚੇਤ ਰਹਿਣਾ ਚਾਹੀਦਾ ਹੈ ਕਿ ਮੰਡੀਆਂ ਦੇ ਵਿੱਚ ਜੇ ਮੋਟਾ ਲਸਣ ਵਿਕ ਰਿਹਾ ਤਾਂ ਉਸ ਤੋਂ ਬਚਿਆ ਜਾਵੇ ਤੇ ਉਸ ਦੀ ਥਾਂ ਦੇ ਉੱਤੇ ਜਿਹੜਾ ਬਰੀਕ ਲਸਣ ਹੈ ਉਸ ਨੂੰ ਹੀ ਖਰੀਦਿਆ ਜਾਵੇ ਤੇ ਇਸ ਨੂੰ ਤੋੜ ਕੇ ਵੀ ਵੇਖ ਲਿਆ ਜਾਵੇ ਕਿ ਇਹ ਆਮ ਦੀ ਤਰ੍ਹਾਂ ਨਹੀਂ ਭੁਰ ਰਿਹਾ ਜਾਂ ਚਿਕਨਾਹਟ ਇਸ ਦੇ ਵਿੱਚ ਜ਼ਰੂਰ ਹੈ, ਕਿਉਂਕਿ ਜਿਹੜਾ ਇਹ ਲਸਣ ਹੈ ਇਹ ਸਰੀਰ ਲਈ ਕਾਫੀ ਜ਼ਿਆਦਾ ਹਾਨੀਕਾਰਕ ਹੈ ਤੇ ਇਹ ਵੱਡੀ ਤਾਦਾਦ ਦੇ ਵਿੱਚ ਬਿਮਾਰੀਆਂ ਨੂੰ ਵੀ ਪ੍ਰਮੋਟ ਕਰ ਰਿਹਾ ਤੇ ਚਾਈਨਾ ਦੇ ਵੱਲੋਂ ਇਹ ਸਪਲਾਈ ਕੀਤਾ ਜਾ ਰਿਹਾ ਨੇਪਾਲ ਦੇ ਰਸਤੇ। ਹਾਲਾਂਕਿ ਬੈਨ ਜ਼ਰੂਰ ਲੱਗਿਆ ਹੋਇਆ, ਪਰ ਜਿਹੜਾ ਇਹ ਲਸਣ ਹੈ ਵੱਡੀ ਤਾਦਾਦ ਦੇ ਵਿੱਚ ਇਸ ਸਮੇਂ ਭਾਰਤ ਦੀਆਂ ਮੰਡੀਆਂ ਦੇ ਵਿੱਚ ਪਹੁੰਚ ਚੁੱਕਿਆ। ਸਾਵਧਾਨ, ਕਿਤੇ ਤੁਸੀਂ ਵੀ ਤਾਂ ਨਹੀਂ ਖਾ ਰਹੇ ਚਾਇਨੀ ਲਸਣ? ਬਾਜ਼ਾਰਾਂ 'ਚ ਆ ਗਿਆ ਚਾਇਨੀ ਲਸਣ, ਨੇਪਾਲ ਦੇ ਰਾਹੀਂ ਹੋ ਰਹੀ ਹੈ ਸਪਲਾਈ। ਭਾਰਤ 'ਚ ਲੱਗ ਚੁੱਕਿਆ ਚਾਇਨੀ ਲਸਣ ਤੇ ਬੈਨ, ਹਾਨੀਕਾਰਕ ਪਦਾਰਥਾਂ ਦੇ ਨਾਲ ਕੀਤਾ ਗਿਆ ਤਿਆਰ। ਅਸਲੀ ਤੇ ਨਕਲੀ ਦੀ ਪਹਿਚਾਣ ਕਰਨਾ ਅਤੀ ਜ਼ਰੂਰੀ।
ਭਾਰਤ ਦੇ ਵਿੱਚ ਇਸ ਸਮੇਂ ਚਾਈਨੀ ਲਸਣ ਦੀ ਐਂਟਰੀ ਹੋ ਚੁੱਕੀ ਹੈ ਤੇ ਇਸ ਲਸਣ ਦੀ ਜਿਹੜੀ ਐਂਟਰੀ ਹੋ ਰਹੀ ਹੈ, ਉਹ ਹੋ ਰਹੀ ਹੈ ਨੇਪਾਲ ਦੇ ਰਾਹੀਂ। ਨੇਪਾਲ ਦੇ ਰਾਹੀਂ ਭਾਰਤ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਇਹ ਚਾਈਨੀ ਲਸਣ ਸਪਲਾਈ ਕੀਤਾ ਜਾ ਰਿਹਾ ਤੇ ਜੇਕਰ ਇਸ ਲਸਣ ਦੀ ਗੱਲ ਕੀਤੀ ਜਾਵੇ ਤਾਂ ਇਹ ਬਹੁਤ ਹੀ ਜ਼ਿਆਦਾ ਹਾਨੀਕਾਰਕ ਲਸਣ ਹੈ। ਹਾਲਾਂਕਿ ਅਸਲੀ ਤੇ ਨਕਲੀ ਦੀ ਪਹਿਚਾਣ ਕਰਨਾ ਬਹੁਤ ਔਖਾ ਹੈ, ਕਿਉਂਕਿ ਦੋਨਾਂ ਦਾ ਸਵਾਦ ਇੱਕੋ ਜਿਹਾ ਹੈ। ਤੇ ਜੇ ਗੱਲ ਕੀਤੀ ਜਾਵੇ ਇਸ ਚਾਈਨੀ ਲਸਣ ਦੀ ਤਾਂ ਇਹ ਮੈਟਲ ਵਰਗੇ ਪਦਾਰਥਾਂ ਦੇ ਰਾਹੀਂ ਤਿਆਰ ਕੀਤਾ ਜਾ ਰਿਹਾ, ਜਿਸ ਦੇ ਨਾਲ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਹੁੰਦੀਆਂ ਨੇ। ਹਾਲਾਂਕਿ ਇਸ ਸਭ ਨੂੰ ਲੈ ਕੇ ਭਾਰਤ ਦੇ ਵਿੱਚ ਬੈਨ ਲੱਗ ਚੁੱਕਿਆ, ਪਰ ਨੇਪਾਲ ਦੇ ਰਾਹੀਂ ਇਸ ਦੀ ਵੱਡੀ ਤਾਦਾਦ ਦੇ ਵਿੱਚ ਸਪਲਾਈ ਹੋ ਰਹੀ ਹੈ ਤੇ ਮੰਡੀਆਂ ਦੇ ਵਿੱਚ ਇਹ ਚਾਈਨੀ ਲਸਣ ਆਮ ਦੀ ਤਰ੍ਹਾਂ ਵਿਕ ਰਿਹਾ। ਹਾਲਾਂਕਿ ਅਸਲੀ ਤੇ ਨਕਲੀ ਦੀ ਪਹਿਚਾਣ ਕਰਨਾ ਵੀ ਕਾਫੀ ਔਖਾ ਹੈ, ਕਿਉਂਕਿ ਦੋਨਾਂ ਦਾ ਜੇ ਸਵਾਦ ਵੇਖਿਆ ਜਾਵੇ ਤਾਂ ਇੱਕੋ ਜਿਹਾ ਹੈ, ਪਰ ਇਸ ਦੀ ਪਹਿਚਾਣ ਕਰਨਾ ਬਹੁਤ ਜ਼ਰੂਰੀ ਹੈ ਤੇ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਤੇ ਜੇ ਗੱਲ ਕੀਤੀ ਜਾਵੇ ਇਸ ਦੇ ਪਹਿਚਾਣ ਦੀ ਤਾਂ ਇਹ ਵੇਖਣ ਦੇ ਵਿੱਚ ਮੋਟਾ ਹੁੰਦਾ ਤੇ ਜੇ ਇਸ ਸਵਾਦ ਦੀ ਗੱਲ ਕੀਤੀ ਜਾਵੇ ਤਾਂ ਸਵਾਦ ਦੇ ਵਿੱਚ ਇਸ ਨੂੰ ਪਛਾਣਨਾ ਥੋੜਾ ਔਖਾ ਹੈ। ਹਾਲਾਂਕਿ ਜਦੋਂ ਇਸ ਨੂੰ ਤੋੜਿਆ ਜਾਂਦਾ ਹੈ ਤੇ ਛਿੱਲਿਆ ਜਾਂਦਾ ਹੈ ਤਾਂ ਇਹ ਆਸਾਨੀ ਦੇ ਨਾਲ ਛਿੱਲਿਆ ਜਾਂਦਾ ਹੈ ਤੇ ਹੱਥਾਂ ਦੇ ਉੱਤੇ ਵੀ ਇਸ ਦੀ ਚਿਕਨਾਹਟ ਨਹੀਂ ਲੱਗਦੀ। ਹਾਲਾਂਕਿ ਜਿਹੜਾ ਅਸਲੀ ਲਸਣ ਹੁੰਦਾ ਹੈ, ਉਸ ਨੂੰ ਛਿੱਲਣ ਦੇ ਉੱਤੇ ਹੱਥਾਂ ਦੇ ਉੱਤੇ ਚਿਕਨਾਹਟ ਜ਼ਰੂਰ ਲੱਗਦੀ ਹੈ ਤੇ ਉਸ ਦਾ ਜਿਹੜਾ ਸਵਾਦ ਹੈ ਉਹ ਥੋੜਾ ਕੁੜੱਤਣ ਵਾਲਾ ਜ਼ਰੂਰ ਹੁੰਦਾ, ਪਰ ਦੋਨਾਂ ਦਾ ਜੇ ਟੇਸਟ ਕਰੋਗੇ ਤਾਂ ਬਹੁਤਾ ਫਰਕ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਇਸ ਲਸਣ ਦੀ ਸਭ ਤੋਂ ਵੱਡੀ ਜਿਹੜੀ ਪਹਿਚਾਣ ਉਹ ਵੀ ਵੇਖਣ ਨੂੰ ਹੈ ਕਿ ਜਦੋਂ ਇਸ ਨੂੰ ਹੇਠਲੇ ਪੱਧਰ ਤੇ ਵੇਖਿਆ ਜਾਂਦਾ ਹੈ, ਭਾਵ ਉਲਟਾ ਕੇ ਵੇਖਿਆ ਜਾਂਦਾ ਹੈ, ਤਾਂ ਇਸ ਦੀ ਜਿਹੜੀ ਹੇਠ ਦੀ ਤਾਦਾਦ ਹੈ ਉਹ ਵੀ ਵੱਡੀ ਹੁੰਦੀ ਹੈ ਤੇ ਇਹ ਵੇਖਣ ਦੇ ਵਿੱਚ ਆਮ ਲਸਣ ਨਾਲੋਂ ਕਾਫੀ ਜ਼ਿਆਦਾ ਮੋਟਾ। ਤੇ ਸਾਨੂੰ ਇਸ ਗੱਲ ਦੇ ਉੱਤੇ ਕਾਫੀ ਜ਼ਿਆਦਾ ਸੁਚੇਤ ਰਹਿਣਾ ਚਾਹੀਦਾ ਹੈ ਕਿ ਮੰਡੀਆਂ ਦੇ ਵਿੱਚ ਜੇ ਮੋਟਾ ਲਸਣ ਵਿਕ ਰਿਹਾ ਤਾਂ ਉਸ ਤੋਂ ਬਚਿਆ ਜਾਵੇ ਤੇ ਉਸ ਦੀ ਥਾਂ ਦੇ ਉੱਤੇ ਜਿਹੜਾ ਬਰੀਕ ਲਸਣ ਹੈ ਉਸ ਨੂੰ ਹੀ ਖਰੀਦਿਆ ਜਾਵੇ ਤੇ ਇਸ ਨੂੰ ਤੋੜ ਕੇ ਵੀ ਵੇਖ ਲਿਆ ਜਾਵੇ ਕਿ ਇਹ ਆਮ ਦੀ ਤਰ੍ਹਾਂ ਨਹੀਂ ਭੁਰ ਰਿਹਾ ਜਾਂ ਚਿਕਨਾਹਟ ਇਸ ਦੇ ਵਿੱਚ ਜ਼ਰੂਰ ਹੈ, ਕਿਉਂਕਿ ਜਿਹੜਾ ਇਹ ਲਸਣ ਹੈ ਇਹ ਸਰੀਰ ਲਈ ਕਾਫੀ ਜ਼ਿਆਦਾ ਹਾਨੀਕਾਰਕ ਹੈ ਤੇ ਇਹ ਵੱਡੀ ਤਾਦਾਦ ਦੇ ਵਿੱਚ ਬਿਮਾਰੀਆਂ ਨੂੰ ਵੀ ਪ੍ਰਮੋਟ ਕਰ ਰਿਹਾ ਤੇ ਚਾਈਨਾ ਦੇ ਵੱਲੋਂ ਇਹ ਸਪਲਾਈ ਕੀਤਾ ਜਾ ਰਿਹਾ ਨੇਪਾਲ ਦੇ ਰਸਤੇ। ਹਾਲਾਂਕਿ ਬੈਨ ਜ਼ਰੂਰ ਲੱਗਿਆ ਹੋਇਆ, ਪਰ ਜਿਹੜਾ ਇਹ ਲਸਣ ਹੈ ਵੱਡੀ ਤਾਦਾਦ ਦੇ ਵਿੱਚ ਇਸ ਸਮੇਂ ਭਾਰਤ ਦੀਆਂ ਮੰਡੀਆਂ ਦੇ ਵਿੱਚ ਪਹੁੰਚ ਚੁੱਕਿਆ।